ਅਗਰ ਤੁਹਾਡੇ ਆਪਣੇ ਹੀ ਪਰਿਵਾਰ ਦੇ ਵਿੱਚ ਤੁਹਾਨੂੰ ਬਾਰ-ਬਾਰ ਕੋਈ ਇਨਸਾਨ ਪਰੇਸ਼ਾਨ ਕਰ ਰਿਹਾ ਹੈ, ਤੁਸੀਂ ਆਪਣੇ ਸਾਰੇ ਤਰੀਕੇ ਇਸਤੇਮਾਲ ਕਰਕੇ ਦੇਖ ਚੁੱਕੇ ਹੋ ਔਰ ਉਹ ਇਨਸਾਨ ਫਿਰ ਵੀ ਆਪਣੇ ਆਪ ਨੂੰ ਬਦਲ ਨਹੀਂ ਰਹੇ, ਉਸ ਸਮੇਂ ਉਸ ਕ੍ਰੋਧ ਨੂੰ ਦਬਾਉਣ ਦੀ ਬਜਾਏ ਉਸ ਨੂੰ ਮਹਿਸੂਸ ਕਰੋ। ਕਈ ਵਾਰੀ ਪੇਟ ਵਿੱਚ ਜਲਣ ਵੀ ਮਹਿਸੂਸ ਹੁੰਦੀ ਹੈ। ਇੱਕ ਹੱਥ ਆਪਣੇ ਪੇਟ ਤੇ ਰੱਖ ਕੇ ਔਰ ਦੂਸਰੇ ਨੂੰ ਆਪਣੇ ਦਿਲ ਤੇ ਰੱਖੋ ਔਰ ਇਸ ਗੁੱਸੇ ਨੂੰ ਮਹਿਸੂਸ ਕਰੋ। ਉਸ ਗੁੱਸੇ ਦੀ ਤਾਕਤ ਦਾ ਰੁਖ ਬਦਲ ਦੇਵੋ। ਆਪਣੇ ਧਿਆਨ ਨੂੰ ਕਿਸੇ ਕੰਮ ਵਿੱਚ ਲਾ ਕੇ ਕੁਝ ਇਹੋ ਜਿਹਾ ਕਰੋ ਕਿ ਤੁਹਾਨੂੰ ਕਾਮਯਾਬੀ ਮਿਲੇ, ਜਿਸ ਦੇ ਨਾਲ ਤੁਹਾਨੂੰ ਖੁਸ਼ੀ ਮਿਲੇ, ਕਿਉਂਕਿ ਉਹੀ ਗੁੱਸੇ ਦੀ ਤਾਕਤ ਇੰਨੀ ਜ਼ਿਆਦਾ ਤੇਜ਼ ਹੁੰਦੀ ਹੈ ਕਿ ਤੁਹਾਡਾ ਭਵਿੱਖ ਬਦਲਣ ਦੀ ਸ਼ਕਤੀ ਰੱਖਦੀ ਹੈ। ਉਸ ਸ਼ਕਤੀ ਨੂੰ ਵਿਅਰਥ ਨਾ ਜਾਣ ਦਿਓ। ਨੁਕਸਾਨ ਦੀ ਬਜਾਏ ਫਾਇਦੇ ਵਿੱਚ ਇਸਤੇਮਾਲ ਕਰੋ।